ਜੀ ਮਸ਼ੀਨ ਦੇਖ ਲਓ ਤੁਸੀਂ ਵੀ ਇੱਕ ਵਾਰੀ। ਕਰ ਦਿੱਤਾ ਜੀ, ਕਹਿੰਦੇ ਹੁੰਦੇ ਅਨਬਾਕਸਿੰਗ। ਕਿੱਦਾਂ ਦੀ ਭਾਈ, ਠੀਕ ਆ? ਮੈਂ ਹੀ ਕਰ ਲਵਾਂ ਲਾ ਕੇ ਚੱਕ। ਆ ਰਹੀ ਆ ਮਾਇਆ ਹੁਣ ਬਾਹਰ ਖਾਤੇ 'ਚ। ਲਓ, ਚੱਕ ਲਓ ਜੀ card.
Please collect your card and wait for cash. Please collect your card and wait for cash.
ਲਓ ਜੀ। ਹੈਲੋ, ਪਛਾਣ ਲਓ। ਉਹ ਫੋਨ ਤੇ ਗੱਲਾਂ ਘੱਟ ਕਰਿਆ ਕਰ। ਲਓ ਜੀ, ਆ ਗਏ ਆਪਾਂ ਹਨੂਮਾਨ ਜੀ ਦੀ ਮੂਰਤੀ ਦੇ ਕੋਲ। ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਸਾਰੇ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਵੀਡੀਓ ਦੇਖ ਰਹੇ ਹੋਵੋਗੇ ਸਾਡੀਆਂ ਤੇ ਹੋਰਾਂ ਦੀਆਂ, ਇੰਸਟਾਗ੍ਰਾਮ ਦੀਆਂ ਵੀ। ਬਾਕੀ ਅੱਜ ਦਾ vlog ਬੜਾ ਸਪੈਸ਼ਲ ਹੈ, ਕਿਉਂਕਿ ਅੱਜ ਆਪਾਂ ਇੱਕ ਗਿਫਟ ਪਲਾਨ ਕਰ ਰਹੇ ਸੀਗੇ। ਮੈਂ ਬਹੁਤ ਦਿਨ ਦਾ ਵੀ ਆਪਣੀ ਦਾਦੀ ਨੂੰ ਦੇਣਾ ਵੀ ਏਅਰਬਡਸ, ਮਤਲਬ ਜਿਹੜੀ ਏਅਰਸ ਦੀ ਮਸ਼ੀਨ ਹੁੰਦੀ ਆ ਸੁਣਨ ਵਾਲੀ, ਉਹ ਮੈਂ ਦੇਣੀ ਸੀ, ਗਿਫਟ ਕਰਨੀ ਸੀ ਤੇ ਉਹ ਆ ਗਈ ਆ। ਮੈਂ ਮੰਗਾਈ ਸੀਗੀ 2-4 ਦਿਨ ਤੋਂ, ਮੈਂ ਕਹਿ ਰਿਹਾ ਸੀਗਾ ਉਸ ਮੁੰਡੇ ਨੂੰ ਵੀ ਤੇ ਉਹ vlog ਮੇਰੇ ਦੇਖਦਾ ਹੀ ਆ ਵਿਚਾਰਾ, ਮੈਡੀਕਲ ਸਟੋਰ ਵਾਲਾ ਮੁੰਡਾ, ਤੇ ਉਹ ਕੋਲੋਂ ਆਪਾਂ ਲੈ ਕੇ ਆਉਂਦੇ ਆ ਹੁਣ ਜਾ ਕੇ ਚੱਕ ਕੇ। ਬਾਕੀ ਰਹੀ ਗੱਲ ਵਲੌਗਾਂ ਦੀ, ਤੇ vlog ਥੋੜ੍ਹੇ ਬਹੁਤੇ ਇੱਦਾਂ ਹੀ ਆਣੇ ਹੁਣ। ਥੋੜ੍ਹੇ ਇੱਕ ਦਿਨ ਮੇਰੇ ਪੇਪਰ ਆ, ਇੱਕ ਦੋ ਤਿੰਨ ਕੁ ਪੇਪਰ ਹੋਰ ਰਹਿ ਗਏ ਆ, ਤੇ ਉਸ ਤੋਂ ਬਾਅਦ ਆਪਾਂ ਚੱਕ ਦੇਣਾ ਕੰਮ ਵਲੌਗਾਂ ਵਾਲਾ ਵੀ। ਤੇ ਤੁਹਾਨੂੰ ਪਤਾ ਵੀ ਘੁੰਮਣਾ ਫਿਰਨਾ ਬਹੁਤ ਪੈਂਦਾ ਆ, ਤੇ ਉਹਦੇ ਕਰਕੇ ਪੜ੍ਹਨਾ, ਵੈਸੇ ਪੜ੍ਹਨਾ ਵੀ ਪੈਣਾ ਆ। ਤੇ ਚੱਲਦੇ ਆ ਬਾਕੀ ਆਪਾਂ ਹੁਣ ਚੌਹਾਲ ਨੂੰ ਥੋੜ੍ਹਾ। ਬਾਕੀ ਵਾਲ ਵੀ ਅੱਜ ਕਟਾਉਣੇ ਆ, ਵਾਲ ਜ਼ਿਆਦਾ ਵੱਧ ਗਏ ਆ। ਤੇ ਇੱਦਾਂ ਮੈਂ ਪੜ੍ਹਦਾ ਪਿਆ ਸੀ ਤੇ ਮੈਂ ਕਿਹਾ ਚਲੋ ਜਾ ਆਵਾਂ, ਤਾਂ ਮੁੰਡੇ ਦਾ ਮੈਨੂੰ ਫੋਨ ਆ ਗਿਆ। ਬਾਕੀ ਇੱਧਰ ਦੇਖੋ, ਇਹ ਆ ਸਾਨ, ਵਲੈਤੀ ਸਾਨ। ਤੇ ਅੱਜ ਚੱਲਦੇ ਆ ਜੀ, ਆਜੋ ਚੱਲਦੇ ਆ ਜੀ। ਆਪਾਂ ਡੈਡੀ ਦਾ ਮੋਟਰਸਾਈਕਲ ਲਿਆਂਦਾ, ਮੈਂ ਕਿਹਾ ਤੇਲ ਆਪਣਾ ਕਾਹਨੂੰ ਖਰਾਬ ਕਰਨਾ ਮੋਟਰਸਾਈਕਲ ਦਾ, ਡੈਡੀ ਵਾਲਾ ਚੱਕੋ, ਇਹ 'ਚ ਵਾਧੂ ਹੁੰਦਾ ਆ। ਚੱਲਦੇ ਆ ਆਪਾਂ ਹੁਣ ਚੌਹਾਲ ਨੂੰ ਤੇ ਲੈ ਕੇ ਆਉਂਦੇ ਹਾਂ ਮੈਡੀਕਲ ਸਟੋਰ ਤੋਂ ਜਾ ਕੇ ਮਸ਼ੀਨ ਵੀ, ਪੈਸੇ ਵੀ ਕਢਾਉਣੇ ਆ ਤੇ ਨਾਈ ਵੀ ਦੇਖਣਾ ਆਇਆ ਕਿ ਨਹੀਂ, ਧਰਮੋ ਨਾਈ। ATM ਆ ਗਏ ਆ, ਆ ਗਏ ਆ, ਕਢਾ ਲਈਏ ਪੈਸੇ ਇਹ 'ਚ ਥੋੜ੍ਹੇ ਜਿਹੇ। ਲੱਗਦੇ ਤਾਂ ਉਹਦੇ ਵਿੱਚ ਆ ਗਏ ਜੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਹੈਗਾ ਹੀ ਆ ਲੱਗਦਾ ਕੈਸ਼ ਇਹ 'ਚ ਜੀ। ਤੁਹਾਨੂੰ ਕੈਸ਼ ਕਢਵਾ ਕੇ ਆ ਰਹੀ ਆ ਮਾਇਆ ਹੁਣ ਬਾਹਰ ਖਾਤੇ 'ਚ। ਲਓ, ਚੱਕ ਲਓ ਜੀ card.
Please collect your card and wait for cash. Please collect your card and wait for cash.
ਲਓ ਜੀ, ਕਰ ਲਿਆ collect Cash.
Please collect your cash.
ਉਹਦਾ ਕੈਂਸਲ ਕੈਂਸਲ ਕਲੀਅਰ ਕਰਨ ਦੀ ਫੇਰ ਜਾ ਕੇ ਯਕੀਨ ਆਂਦਾ ਸਾਨੂੰ ਵੀ ਸਾਡਾ ਕਾਰਡ ਨਿਕਲ ਗਿਆ, ਹੁਣ ਟ੍ਰਾਂਜੈਕਸ਼ਨ ਨਹੀਂ ਹੋਣੀ। ਚੱਲਦੇ ਆਂ ਜੀ। ਤੇਲ ਤੂਲ ਤਾਂ ਆਪਾਂ ਪਾਉਣਾ ਨਹੀਂ ਹੈਗਾ। ਇੱਕ ਬੰਦਾ ਤੁਹਾਨੂੰ ਉੱਥੇ ਦਿਖਾ ਦੇਣਾ ਮੈਂ ਦੂਰੋਂ, ਜੇ ਦਿਸ ਗਿਆ ਤਾਂ। ਹੈ ਨਹੀਂ, ਪਰ ਇੱਥੇ ਚੱਲ ਗਿਆ, ਉਹ ਖੜਾ।
ਹੈਲੋ, ਪਛਾਣ ਲਓ। ਉਹ ਫੋਨ ਤੇ ਗੱਲਾਂ ਘੱਟ ਕਰਿਆ ਕਰ। ਆ ਜੀ ਆਪਾਂ ਵੀ ਹੁਣ ਮਸ਼ੀਨ ਲੈਣ ਆਪਾਂ। ਹਾਂਜੀ ਮਹਾਰਾਜ, ਕੀ ਹਾਲ ਚਾਲ?
ਚਲੋ ਮੈਂ ਕਰਦਾ ਤੁਹਾਨੂੰ vlog ਵੀ ਬਣਾ।
ਹੋਰ ਠੀਕ ਠਾਕ? ਨਹੀਂ ਸਾਡੀ ਮਸ਼ੀਨ। ਹੋਰ ਸਮਾਚਾਰ? ਮੈਂ ਕਿਹਾ ਭਾਈ ਨੇ ਕਹਿਣਾ ਆਇਆ ਨਹੀਂ, ਫੋਨ ਕਰਤਾ, ਪਹਿਲਾਂ ਤੰਗ ਕੀਤੇ ਸੀ ਮੈਨੂੰ।
ਨਹੀਂ ਨਹੀਂ, ਫੋਨ ਭਾਈ।
ਖਾ ਦਿੰਨੇ ਆ ਮਹਾਰਾਜ ਜੀ। ਮਸ਼ੀਨ ਦੇਖ ਲਓ ਤੁਸੀਂ ਵੀ ਇੱਕ ਵਾਰੀ। ਕਰ ਦਿੱਤਾ ਜੀ, ਕਹਿੰਦੇ ਹੁੰਦੇ ਅਨਬਾਕਸਿੰਗ। ਕਿੱਦਾਂ ਦੀ ਭਾਈ, ਠੀਕ ਆ? ਮੈਂ ਹੀ ਕਰ ਲਵਾਂ ਲਾ ਕੇ ਚੱਕ ਕਰ ਲੈਂਦੇ ਆ।
ਓਕੇ ਆ, ਚੈੱਕ ਕਰਾ, ਚੈੱਕ ਕਰ।
ਜੇ ਦੇਖਣਾ ਕੀ ਕਹਿੰਦੀ ਜਾ ਕੇ।
ਆਹ ਦੇਖੋ ਭਾਈ, ਆਹ ਮਸ਼ੀਨ ਆ, ਠੀਕ ਹੈ।
ਹਾਂਜੀ।
ਆਹ ਦੇਖੋ, ਆਹ ਔਨ ਹੋ ਗਿਆ, ਠੀਕ ਹੈ।
ਹੂੰ ਹੂੰ
ਇੱਦਾਂ ਫਿੱਟ ਕਰਨਾ।
ਬਸ ਆਵਾਜ਼ ਘੱਟ ਕਰ ਦਿਓ ਪਹਿਲਾਂ, ਹੋਰ ਹੀ ਨਾ ਪਤਾ ਲੱਗੇ।
ਨਹੀਂ ਨਹੀਂ, ਇੱਕ ਮਿੰਟ।
ਅਮਨ ਹੁਣਾਂ ਦਾ ਇੱਕ ਕੰਨ ਦੁਬਾਰਾ ਪਿਆ। ਬਸ।
ਹੈਲੋ।
ਵਾਹ ਜੀ ਵਾਹ,
ਹੈਲੋ,
ਹੱਥ ਪੂਰੀ ਭਾਈ।
ਆਂਦੀ ਆਵਾਜ਼ ਉੱਚੀ? ਉਹ ਘੱਟ ਵੱਧ ਦੀ ਵੀ ਹੈ, ਸਿਸਟਮ ਹੈਗਾ ਵਿੱਚ ਘੱਟ ਵੱਧ ਦਾ।
ਕਿੱਥੇ ਗਿਆ ਸੁੱਚ ਜਾਇਆ ਤਾਂ?
ਨਹੀਂ ਨਹੀਂ ਹੈਗਾ, ਉਹ ਮੈਂ ਦੱਸਦਾ। ਹੈਲੋ, ਆਹ ਦੇਖੋ, ਹੈਲੋ, ਘਟਿਆ?
ਬਹੁਤ ਆਵਾਜ਼ ਆ ਗਈ। ਹੁਣ ਤਾਂ ਘਟ ਗਈ, ਹੁਣ ਤਾਂ ਘੱਟ ਹੀ ਗਈ ਬਿਲਕੁਲ।
ਹਾਂ, ਇਦਾਂ ਘੱਟ ਵੱਧ ਦਾ ਵੀ ਆਵਾਜ਼ ਆ। ਸੈਟਿੰਗ ਤੁਹਾਨੂੰ ਦੱਸ ਦੂੰਗਾ, ਇਦਾਂ ਹੈ।
ਚਲੋ ਇੱਦਾਂ ਸੀਗੀ ਅਮਾਨਤ ਨੂੰ
ਆਹ ਦੇਖੋ, ਇੱਕ ਸੈੱਲ ਵਿੱਚ ਪਾਤਾ, ਵਿੱਚ ਹੀ ਆ।
ਲੈ ਲਈ ਆ ਜੀ ਤੇ ਚੱਲਦੇ ਹਾਂ ਆਪਾਂ ਹੁਣ। Thank you ਭਾਜੀ ਤੁਹਾਡਾ ਬਹੁਤ ਬਹੁਤ।
ਓਕੇ,
ਇੱਕ ਵਾਰੀ ਆਪਾਂ ਕਰ ਦਈਏ, ਮੈਂ ਕਿਹਾ ਦੋ ਚਾਰ ਵਾਰੀ ਬਹੁਤ ਕਹਿ ਗਏ ਸੀ ਤੁਹਾਨੂੰ ਤੇ ਤੁਸੀਂ ਮੁੜ ਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ, ਤੁਸੀਂ ਸਾਡੀ ਦੁਕਾਨ ਤੇ ਆਏ।
ਬਾਕੀ ਪਤਾ ਹੀ ਹੈ ਝੁਆਲ ਵਾਲਿਆਂ ਨੂੰ ਤਾਂ ਪਤਾ ਹੀ ਆ, ਤੇ ਜਿਹੜੇ ਬਾਕੀ ਦੂਰੋਂ ਦੇਖਦੇ ਆ ਆਪਣਾ vlog ਉਹਨਾਂ ਨੂੰ ਪਤਾ ਹੀ ਹੈ ਚਿੰਤਪੁਰਨੀ ਰੋਡ ਦੇ ਨਾਲ ਕਾਹਨੂੰ Saleran ਧਾਮ ਨੂੰ ਜਾਂਦਿਆਂ ਨੂੰ ਪਹਿਲੀ ਦੁਕਾਨ ਮੁੰਡੇ ਦੀ ਆ, ਇਹਦੀ ਮੈਡੀਕਲ ਸਟੋਰ ਦਾ ਬੋਰਡ ਤੁਹਾਨੂੰ ਮੈਂ ਵੀ ਦਿਖਾ ਦਿੰਦਾ ਇੱਕ ਵਾਰੀ।
ਭਾਈ ਕੋਲ।
ਆਹ ਲੱਗਿਆ ਹੀ ਹੁੰਦਾ ਆ ਤੇ ਆਹ ਪੌੜੀਆਂ ਚੜ੍ਹ ਕੇ ਇਹਦੀ ਦੁਕਾਨ ਆ। ਸੋ ਜ਼ਰੂਰ ਵਿਜ਼ਿਟ ਕਰਿਓ ਜੇ ਕੋਈ ਚੀਜ਼ ਮੰਗਾਣੀ ਹੁੰਦੀ ਤਾਂ ਆਰਡਰ ਤੇ ਵੀ ਮੰਗਾ ਦਿੰਦਾ ਆ ਮੁੰਡਾ, ਤੇ ਮੈਨੂੰ ਹੀ ਕਮੈਂਟ ਕਰ ਦਿਓ ਜੇ ਕੋਈ ਚੀਜ਼ ਮੰਗਾਣੀ ਹੁੰਦੀ ਆ। ਸੋ ਚੱਲਦੇ ਆ ਆਪਾਂ ਹੁਣ, ਆਜੋ। ਠੀਕ ਆ ਮਹਾਰਾਜ। ਆ ਜੀ ਘਰ ਤੇ ਠੀਕ ਆ ਬੁੜੀ ਸਾਡੀ। ਉਹ ਆ ਕੱਲੇ ਕੱਲੇ ਜਿਹੜੇ ਕੱਲੇ ਕੱਲੇ ਤੂੰ ਖਾਂਦੀ ਆ ਅੱਜ ਕੱਲ੍ਹ ਗੱਚਕਾਂ।
ਹਾਂ, ਮੈਂ ਉਹਦੇ ਰੱਖੀ, ਮੈਂ ਅਗਰ ਖਾਧੀ, ਮੇਰਾ ਮੂੰਹ ਦੁਖਦਾ ਤਾਂ ਨਹੀਂ ਮੈਂ ਖਾਧੀ।
ਓਹੋ।
ਲੈ ਫੜ।
ਲਓ ਜੀ, ਆਪਾਂ ਨੂੰ ਮਿਲ ਗਈ ਆ ਜੱਟ ਤੇ। ਹੁਣ ਬੀਬੀ ਨੂੰ ਇੱਕ ਚੀਜ਼ ਆਪਾਂ ਦੇਣੀ ਆ।
ਲੈ। ਕੀ?
ਦੇਖਤਾ ਕੀ ਆ?
ਗਿਫਟ ਦਿੱਤਾ ਤੈਨੂੰ, ਗਿਫਟ।
ਹੈਂ?
ਗਿਫਟ ਆ ਇਹ।
ਇਹ ਕੀ ਹੁੰਦਾ?
ਇਹ ਕੀ ਹੁੰਦਾ ਕਹਿੰਦੀ? ਕੱਢ ਕੇ ਦੇਖਤਾ ਸਹੀ ਕੀ ਆ ਇਹ ਚ। ਖੋਲ ਇਹਨੂੰ।
ਤੇਰੀ ਮਸ਼ੀਨ ਆ।
ਆਹੋ ਓਹੋ।
ਆਹੋ।
ਦੇਖ ਜਾ ਚੱਕੀ ਹੋ ਉਹਨੂੰ।
ਹੋ ਗਿਆ।
ਚਾਲੂ ਹੈ।
ਇਹਦੇ ਆ ਜਿਹੜੇ ਆਏ ਲਫੜਾ ਮੈਂ ਇੱਥੇ ਫਸਾ ਲੈਣਾ ਤੇ ਕੰਨ ਵਿੱਚ ਆ ਜੇ ਟੁੱਟੀ ਕੰਨ ਚ ਲਾ ਲੈਣੀ ਆਹ।
ਇਹਦਾ ਉਹ ਨਹੀਂ ਕਰਤੀ ਡਾਕਟਰ ਨੇ। ਸੋ ਹਾਂਜੀ ਮਿੱਤਰੋ, ਅੱਜ ਚੱਲਦੇ ਆ ਪੇਪਰ ਪਾਣ ਤੇ ਦਿਖਾਉਂਦੇ ਆ ਤੁਹਾਨੂੰ ਉੱਥੇ ਦਾ ਮਾਹੌਲ ਚਾਲ ਕੀ ਆ, ਕਿੱਦਾਂ ਨਿਆਣੇ ਪੜ੍ਹਦੇ ਆ, ਕਿੱਦਾਂ ਫਿਕਰਾਂ ਪਈਆਂ ਹੁੰਦੀਆਂ। ਸੋ ਆਪਾਂ ਵੀ ਪੈਨ ਪੁੰਨ ਲੈ ਲਈਓ, ਐਡਮਿਟ ਕਾਰਡ ਦਾ ਭੁੱਲ ਚੱਲਾ ਸੀ ਮੈਂ। ਸੋ ਮਿਲਦੇ ਆ ਤੁਹਾਨੂੰ ਕੋਲ। ਲੋ ਜੀ, ਪਹੁੰਚ ਗਏ ਆਪਾਂ ਕਾਲਜ ਦੀ ਪਾਰਕਿੰਗ 'ਚ ਤੇ ਇੱਥੇ ਸਿਰਫ ਕੋਈ ਨਹੀਂ ਆ, ਮੈਂ ਹੀ ਲੇਟ ਹੋ ਗਿਆ ਸਾਰਿਆਂ ਨੂੰ, ਸਾਰੇ ਅੰਦਰ ਚਲੇ ਗਏ ਆ। ਤੇ ਮੁੜ ਕੇ ਆ ਕੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕਿੰਨਾ ਰਸ਼ ਪੈਂਦਾ ਆ ਜਦੋਂ ਆਪਾਂ ਪਹਿਲਾਂ ਆਈਦਾ ਤਾਂ ਪੇਪਰ 'ਚ ਨਿਕਲਦੇ ਆ। ਬਾਕੀ ਚੱਲਦੇ ਆ ਜੀ, ਫੋਨ ਰੱਖਣਾ ਜੀ ਦੁਕਾਨ ਤੇ ਬਾਹਰ। ਸੋ ਆਜੋ, ਲੇਟ ਹੋ ਗਏ ਜੀ। ਕਰੋ ਚੈੱਕ ਫਿਰ ਕਿੰਨਾ ਕੁ ਰਸ਼ ਆ। ਹੈਂ, ਲੱਗਦਾ ਕਿ ਨਹੀਂ ਮੇਲਾ? ਆਪਣਾ ਤਾਂ ਪੇਪਰ ਹੋ ਗਿਆ ਆ, ਸਵੇਰੇ ਤੁਹਾਨੂੰ ਦਿਖਾਇਆ ਸੀਗਾ, ਰਸ਼ ਨਹੀਂ ਸੀਗਾ। ਤੇ ਪਰਚੀਆਂ ਚਲਾਉਣ ਦੇ ਵਿੱਚ ਮਾਹਰ ਸਾਡੇ ਬੰਦੇ, ਆਪਾਂ ਵੀ ਨਾਲ ਹੀ ਆ। ਤੇ
ਸ਼ਸਤਰ ਦੇ ਅਧੀਨ ਰਾਜ, ਅਸਲਾ ਜ਼ਰੂਰੀ ਆ, ਸ਼ਸਤਰ ਰੱਖਣੇ।
ਅਸਲਾ ਜ਼ਰੂਰੀ ਆ, ਫੇਰ ਹੀ ਪਾਸ ਹੋਣਾ ਆ। ਸੀਗਾ ਹਿਸਟਰੀ ਦਾ ਤੇ ਬਾਹਲਾ ਹੀ ਔਖਾ ਸੀਗਾ ਕੰਮ। ਰਸ਼ ਦੇਖ ਲਓ, ਹਜੇ ਤਾਂ ਇਹ ਅੱਜ ਨਿਕਲ ਰਹੀ ਆ,
ਹੁਣ 1 ਵਜੇ ਤੋਂ ਬਾਅਦ।
ਇੱਕ ਉਹ ਆਣਗੇ। ਲਓ ਜੀ, ਆ ਗਏ ਆਪਾਂ ਹਨੂੰਮਾਨ ਜੀ ਦੀ ਮੂਰਤੀ ਦੇ ਕੋਲ ਤੇ ਚੱਲਦੇ ਆ ਆਪਾਂ ਹੁਣ ਘਰ, ਕਿਉਂਕਿ 1:30 ਵੱਜ ਗਿਆ ਆ। ਆਪਾਂ ਸਵੇਰ ਦੇ ਨਿਕਲੇ ਆ ਪੇਪਰ ਪਾਉਣ, 12:30 ਦਾ ਪੇਪਰ ਮੁੱਕਿਆ ਆ। ਉਸ ਤੋਂ ਬਾਅਦ ਆਪਾਂ ਘੁੰਮੀ ਜਾਂਦੇ ਆ ਤੇ ਦੋ ਤਿੰਨ ਕੰਮ ਸੀਗੇ, ਮੈਂ ਕਿਹਾ ਹੋ ਜਾਵੇ ਤੇ ਚੱਲਦੇ ਆ ਹੁਣ ਘਰ ਨੂੰ, ਬੰਜਰ ਬਾਗ ਨੂੰ ਇੱਧਰ ਮੁੜਨਾ ਜੀ। ਕੋਈ ਗੱਲ ਨਹੀਂ ਜੀ, ਆਪਾਂ ਇੱਥੇ ਟਰਨ ਲਵਾਂਗੇ, ਤੁਸੀਂ ਬੋਰਡ ਲਾਇਆ ਤਾਂ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਆ ਘਰੇ ਤੇ ਖੇਤ ਦੇ ਵਿੱਚ ਨਾ ਥੋੜੀ ਬਾੜ ਟੁੱਟ ਗਈ ਉਹ ਆ। ਅਸੀਂ ਤਾਂ ਚਲੋ ਕੁਛ ਨਹੀਂ ਬੀਜਿਆ, ਥੋੜਾ ਜਿਹਾ ਉਹੀ ਬੀਜਿਆ ਸੀਗਾ, ਸਰੋਂ ਬੀਜੀ ਸੀ ਤੇ ਉਹ ਵੀ ਵਿਚਾਰੀ ਹੁਣ ਨਿਕਲਣ ਲੱਗ ਪਈ ਆ। ਵੀਡੀਓ ਪਾਈ ਸੀ ਮੈਂ ਪਹਿਲੇ ਹੀ, ਪਰ ਆਹ ਸਾਰੀ ਬਾੜ ਖਰਾਬ ਹੋ ਗਈ ਉਹ। ਇਹ ਲਾਉਣ ਵਾਲੀ ਆ ਹੁਣ, ਦੇਖਦੇ ਆਂ ਇਹਦਾ ਵੀ ਅੱਜ ਇੰਤਜ਼ਾਮ ਕਰਨਾ ਹੀ ਪੈਣਾ। ਇੱਥੋਂ ਜਾ ਵੜ ਜਾਂਦੇ ਆ ਪਸ਼ੂ। ਸਾਡਾ ਤਾਂ ਚਲੋ ਕੋਈ ਗੱਲ ਨਹੀਂ ਆ, ਭਾਜੀ ਹੁਣੀ ਬੀਜਿਆ ਆ ਉੱਧਰ, ਬਾਕੀਆਂ ਨੇ ਬੀਜਿਆ, ਪਸ਼ੂ ਵੜ ਜਾਂਦੇ ਆ, ਖਰਾਬ ਹੋ ਜਾਂਦਾ। ਸੋ ਬਾਕੀ ਸੈੱਟ ਕਰਨ ਵਾਲਾ ਹੋਈ ਉਹ ਤਾਰ, ਬਾਕੀ ਤਾਂ ਠੀਕ ਆ ਉੱਥੇ ਤੱਕ ਐਂਡ ਤੱਕ। ਉਹ ਥੋੜੀ ਜਿਹੀ ਮੂਹਰਿਓ ਖਰਾਬ ਆ, ਉਹ ਵੀ ਦੇਖ ਹੀ ਜਾਂਦੇ ਆ ਕੀ ਸਿਸਟਮ ਆ। ਇੱਥੋਂ ਵੀ ਥੋੜੀ ਖਰਾਬ ਆ, ਕਰਨੀ ਪੈਣੀ ਸੈੱਟ, ਪਰ ਦੇਖਦੇ ਆ।
ਇਸ ਤੋਂ ਬਾਅਦ ਸੈੱਟ ਦੇਖਦੇ ਆ ਜੇ ਹੋ ਗਈ ਠੀਕ ਆ, ਨਹੀਂ ਚੱਲਦੇ ਆ ਫਿਰ ਗੇੜੀ ਸ਼ੇੜੀ ਮਾਰ ਆਉਂਦੇ ਚੌਹਾਲ ਵੱਲ ਨੂੰ ਤੇ ਗਰਾਊਂਡ ਵੱਲ ਤੇ ਪੇਪਰ ਪੜ੍ਹੀਏ ਮੁੜ ਕੇ। ਲਾਸਟ ਦਾ ਇੱਕ ਟਫ ਪੇਪਰ ਰਹਿ ਗਿਆ ਮੇਰਾ ਤੇ ਉਹ ਨਿਕਲ ਜਾਵੇ ਔਖਾ ਸੌਖਾ ਬਾਬੇ ਦੀ ਕਿਰਪਾ ਨਾਲ, ਜਿੱਦਾਂ ਅੱਜ ਦਾ ਨਿਕਲ ਗਿਆ। ਤੇ ਇਹ ਦੇਖਾਂਗੇ ਮਾਹੌਲ ਚਾਲ ਕੀ ਬਣਦਾ ਅਗਲੇ ਪੇਪਰਾਂ ਦਾ। ਚੱਲਦੇ ਹਾਂ ਹੁਣ ਚੌਹਾਲ ਨੂੰ। ਸੋ ਅੱਜ ਦਾ vlog ਕਰਦੇ ਹਾਂ ਜੀ ਇੱਥੇ ਹੀ ਸਮਾਪਤ। ਮਿਲਾਂਗੇ ਤੁਹਾਨੂੰ ਇੱਕ ਹੋਰ ਨਵੇਂ vlog ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਸਪੋਰਟ ਕਰੋ। ਸਾਰਿਆਂ ਨੂੰ ਲਵ you, bye bye.